ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਜੀ। ਪਹਿਲਾਂ ਵੀ ਬਾਈ ਦੀਆਂ ਆਪਾਂ ਕੱਟੀਆਂ ਦੀ ਵੀਡੀਓ ਪਾਈ ਸੀਗੀ। ਇਸ ਵੀਰ ਦੇ ਕੋਲ ਚਾਰ ਮੋਹਰਾ ਨਸਲ ਦੀਆਂ ਕੱਟੀਆਂ ਖੜੀਆਂ ਨੇ, ਸੇਲ ਕੀਤੀਆਂ ਹੋਈਆਂ ਵੀਰ ਨੇ। ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਜੀ। ਜੋ ਵੀਰ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ, ਚੈਨਲ ਨੂੰ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ, ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਵੇਖਣ ਨੂੰ ਮਿਲ ਸਕਣ। ਵੀਰ ਦੇ ਕੋਲ ਇੱਕ ਬਾਰਾਂ ਮਹੀਨਿਆਂ ਦੀ ਹੈ ਜੀ, ਦੋ ਤੇਰਾਂ ਮਹੀਨਿਆਂ ਦੀ ਤੇ ਇੱਕ ਚੌਦਾਂ ਮਹੀਨਿਆਂ ਦੀ ਮੋਹਰਾ ਨਸਲ ਦੀਆਂ ਕੱਟੀਆਂ ਖੜੀਆਂ ਨੇ। ਰੇਟ ਹੈਗਾ ਇਹਨਾਂ ਦਾ ਬਾਰਾਂ ਮਹੀਨਿਆਂ ਦੀ ਦਾ ਤੇਰਾਂ ਹਜ਼ਾਰ, ਜਿਹੜੀਆਂ ਤੇਰਾਂ ਮਹੀਨਿਆਂ ਦੀਆਂ ਦੋ ਨੇ ਪੰਦਰਾਂ ਹਜ਼ਾਰ ਤੇ ਚੌਦਾਂ ਮਹੀਨਿਆਂ ਦੀ ਦਾ ਸਤਾਰਾਂ ਹਜ਼ਾਰ ਰੁਪਈਆ ਰੇਟ ਹੈ, ਡਿਮਾਂਡ ਹੈ ਜੋ ਵੀਰ ਦੀ। ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਜੀ। ਸਤਾਸੀ ਦੋ ਉਨਾਸੀ ਦਸ ਸੱਤ ਸੌ ਬਾਰਾਂ ਇਹ ਵੀਰ ਦਾ ਨੰਬਰ ਹੈ। ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਮੌਕੇ 'ਤੇ ਮਾਣ ਤਾਨ ਹੋ ਜਾਏਗਾ। ਹਾਂਜੀ, ਚਾਰ ਕੱਟੀਆਂ ਨੇ ਵੀਰ ਦੇ ਕੋਲ, ਇੱਕੋ ਘਰ ਨੇ, ਸੇਲ ਕੀਤੀਆਂ ਹੋਈਆਂ ਵੀਰ ਨੇ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook 'ਤੇ ਪਵਾਉਣੀ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ YouTube channel, Facebook page ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਚਾਰ ਕੱਟੀਆਂ ਵੀਰ ਕੋਲੇ ਤੇ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।